ਕੱਲ੍ਹ ਇੱਥੇ ਐਂਟਰ ਹੋਣਾ ਸ਼ੁਰੂ ਹੋ ਗਿਆ ਸੀ, ਥੋੜ੍ਹਾ ਪਾਣੀ ਸੀ, ਪਰ ਰਾਤ ਇੱਥੇ ਪਾਣੀ ਘੱਗਰ ਦੇ ਵਿੱਚ ਵਧਣ ਤੋਂ ਬਾਅਦ ਜਿਹੜਾ ਪਾਣੀ ਦਾ ਰਫ਼ਤਾਰ ਸੀ ਉਹ ਵਧੀ, ਤਾਂ ਘੱਗਰ ਦੇ ਵਿੱਚ ਦੇਖੋ, ਜਿੱਥੇ ਤੱਕ ਤੁਸੀਂ ਤਸਵੀਰਾਂ ਵੇਖ ਰਹੇ ਹੋ ਤਾਂ ਕਿੰਨੇ ਏਕੜ ਜਿਹੜੀ ਫਸਲ ਹੈ ਇਹਦੇ ਵਿੱਚ ਡੁੱਬ ਚੁੱਕੀ ਹੈ। ਸਿਰਫ ਪਾਣੀ ਹੀ ਪਾਣੀ ਦਿਖ ਰਿਹਾ, ਜਿਸ ਤਰ੍ਹਾਂ ਕੋਈ ਦਰਿਆ ਹੋਵੇ। ਇਹ ਤਸਵੀਰਾਂ ਤੁਹਾਨੂੰ ਘੱਗਰ ਦਰਿਆ ਦੇ ਨਜ਼ਦੀਕ ਹੀ ਦਿਖਾ ਰਹੇ ਹਾਂ, ਕਿਉਂਕਿ ਘੱਗਰ ਦਰਿਆ ਦੇ ਵਿੱਚੋਂ ਪਾਣੀ ਦਾ ਉਛਾਲ ਬਾਹਰ ਹੋਣ ਤੋਂ ਬਾਅਦ, ਘੱਗਰ ਬਾਹਰ ਆਉਣ ਤੋਂ ਬਾਅਦ ਇਹ ਹਾਲਾਤ ਬਣੇ ਨੇ। ਕਿਉਂਕਿ ਇਹ ਤਸਵੀਰਾਂ ਤੁਹਾਨੂੰ ਜਿਹੜੀ ਦਿਖਾ ਰਹੇ ਹਾਂ, ਇਹ ਸਿੱਧੀਆਂ ਨਜ਼ਦੀਕ ਵਾਲੇ ਇਲਾਕੇ ਦੀਆਂ ਨੇ ਤਸਵੀਰਾਂ, ਜਿਹੜੀਆਂ ਉੱਥੇ ਘੱਗਰ ਦੇ ਦਰਿਆ ਦੇ ਨੇੜੇ ਨਹੀਂ, ਜਿਹੜੇ ਖੇਤਾਂ ਦੇ ਵਿੱਚ ਪਾਣੀ ਜਿਹੜਾ ਕੱਲ੍ਹ ਇੱਥੇ ਐਂਟਰ ਹੋਣਾ ਸ਼ੁਰੂ ਹੋ ਗਿਆ ਸੀ, ਥੋੜ੍ਹਾ ਪਾਣੀ ਸੀ, ਪਰ ਰਾਤ ਇੱਥੇ ਪਾਣੀ ਘੱਗਰ ਦੇ ਵਿੱਚ ਵਧਣ ਤੋਂ ਬਾਅਦ ਜਿਹੜਾ ਪਾਣੀ ਦਾ ਰਫ਼ਤਾਰ ਸੀ ਉਹ ਵਧੀ, ਤਾਂ ਘੱਗਰ ਦੇ ਵਿੱਚ ਦੇਖੋ, ਜਿੱਥੇ ਤੱਕ ਤੁਸੀਂ ਤਸਵੀਰਾਂ ਵੇਖ ਰਹੇ ਹੋ ਤਾਂ ਕਿੰਨੇ ਏਕੜ ਜਿਹੜੀ ਫਸਲ ਹੈ ਇਹਦੇ ਵਿੱਚ ਡੁੱਬ ਚੁੱਕੀ ਹੈ। ਸਿਰਫ ਪਾਣੀ ਹੀ ਪਾਣੀ ਦਿਖ ਰਿਹਾ, ਜਿਸ ਤਰ੍ਹਾਂ ਕੋਈ ਦਰਿਆ ਹੋਵੇ। ਪਰ ਇਹ ਕਿਸਾਨਾਂ ਦੀਆਂ ਜ਼ਮੀਨਾਂ ਨੇ, ਜਿੱਥੇ ਝੋਨੇ ਦੀ ਫਸਲ ਖੜੀ ਹੈ ਜਾਂ ਫਿਰ ਨਿਸਰੀ ਹੋਈ ਹੈ, ਉਹ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ। ਵੱਡੇ ਪੱਧਰ ਦੇ ਉੱਤੇ ਕਿਸਾਨਾਂ ਦਾ ਨੁਕਸਾਨ ਹੋ ਰਿਹਾ, ਕਿਉਂਕਿ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਤਾਂ ਇਹ ਜਿਹੜੀ ਸਾਰੀ ਫਸਲ ਹੈ ਜਿਹੜੀ ਉਹ ਡੁੱਬ ਚੁੱਕੀ ਹੈ ਘੱਗਰ ਦਰਿਆ ਦੇ ਪਾਣੀ ਓਵਰ ਹੋਣ ਤੋਂ ਬਾਅਦ। ਜਿਹੜੀਆਂ ਤਸਵੀਰਾਂ ਨੇ ਲਗਾਤਾਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਕਿਉਂਕਿ ਇੱਥੇ ਜਿਸ ਤਰ੍ਹਾਂ ਤੁਸੀਂ ਕੱਲ੍ਹ ਵੀ ਤੁਹਾਨੂੰ ਦਿਖਾਇਆ ਸੀ ਜੋ ਕੁਝ ਹਾਲਾਤ ਬਣੇ ਸੀ, ਉਸ ਬਾਬਤ ਤੁਹਾਨੂੰ ਇਹ ਵੀ ਗੱਲਬਾਤ ਕੀਤੀ ਸੀ ਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਘੱਗਰ ਦਰਿਆ ਨੂੰ ਲੈ ਲੈ ਕੇ ਗੱਲਬਾਤ ਚੱਲਦੀ ਰਹੀ, ਜਾਂ ਉਸ ਤੋਂ ਪਹਿਲਾਂ ਜੋ ਕੁਝ ਹਾਲਾਤ ਪੰਜਾਬ ਦੇ ਹੋਰ ਜ਼ਿਲ੍ਹਿਆਂ ਦੇ ਵਿੱਚ ਬਣੇ ਹੋਏ ਨੇ, ਉਸ ਬਾਬਤ ਜੋ ਜਿਹੇ ਹਾਲਾਤ ਨੇ, ਹੁਣ ਜਿਹੜਾ ਇਹ ਪੁਆਧ ਇਲਾਕੇ ਦੇ ਵਿੱਚ ਘੱਗਰ ਦਾ ਜਿਹੜਾ ਦਰਿਆ ਹੈ ਉਸ ਦੇ ਕਰਕੇ ਵੀ ਇਹੋ ਜਿਹੇ ਹਾਲਾਤ ਹੁਣ ਇੱਥੇ ਬਣ ਚੁੱਕੇ ਨੇ। ਫਸਲਾਂ ਨੇ ਜਿਹੜੀਆਂ ਉਹ ਨਿਸਰੀ ਹੋਈ ਫਸਲਾਂ ਨੇ, ਉਸ ਦੇ ਉੱਤੇ ਉਹਨਾਂ ਦਾ ਜਿਹੜਾ ਨੁਕਸਾਨ ਭਾਰੀ ਹੋ ਰਿਹਾ। ਪਰ ਜਿਸ ਤਰ੍ਹਾਂ ਪ੍ਰਸ਼ਾਸਨ ਦੇ ਵੱਲੋਂ ਬੀਤੇ ਦਿਨ ਵੀ ਇਹ ਗੱਲ ਕਹੀ ਗਈ ਸੀ ਕਿ ਪਾਣੀ ਕੰਟਰੋਲ ਦੇ ਵਿੱਚ ਹੈ ਤੇ ਪਾਣੀ ਪਿੱਛੇ ਘਟ ਗਿਆ, ਕਿਉਂਕਿ ਪਿੱਛੇ ਪਾਣੀ ਬੇਸ਼ੱਕ ਘਟ ਗਿਆ ਸੀ ਜਦੋਂ ਪ੍ਰਸ਼ਾਸਨ ਦੇ ਵੱਲੋਂ ਕੱਲ੍ਹ ਇੱਥੇ ਆਇਆ ਗਿਆ ਸੀ। ਜਦੋਂ ਪਿੱਛੇ ਘਟ ਜਾਂਦਾ ਤਾਂ ਕਈ ਘੰਟਿਆਂ ਬਾਅਦ ਅੱਗੇ ਆ ਕੇ ਘੱਗਰ ਹੈ ਜਿਹੜੀ ਉਹ ਆਪਣਾ ਰੂਪ ਦਿਖਾਉਂਦੀ ਹੈ, ਕਿਉਂਕਿ ਪਿਛਲੇ ਪਾਸੇ ਜੇਕਰ ਘੱਗਰ ਦੀ ਗੱਲ ਕਰੀਏ ਤਾਂ ਉੱਥੇ ਕਈ ਕਿੱਲਿਆਂ ਦੇ ਵਿੱਚ ਘੱਗਰ ਹੈ, ਲੰਬੀ ਹੈ, ਚੌੜੀ ਵੱਡੀ ਹੈ, ਪਰ ਅੱਗੇ ਜਾ ਕੇ ਸੁੰਗੜ ਜਾਂਦੀ ਹੈ, ਕੁਝ ਸੀਮਤ ਖੇਤਰ ਦੇ ਵਿੱਚ ਹੀ ਘੱਗਰ ਰਹਿ ਜਾਂਦੀ ਹੈ। ਤਾਂ ਕਰਕੇ ਘੱਗਰ ਦਾ ਇੱਥੇ ਜਿਹੜਾ ਉਥਾਨ ਹੈ ਜਾਂ ਫਿਰ ਉਛਾਲ ਹੈ ਘੱਗਰ ਦਾ, ਉਹ ਬਾਹਰ ਆ ਜਾਂਦਾ ਹੈ। ਇਸ ਦੇ ਕਰਕੇ ਵੀ ਇੱਥੇ ਤੁਹਾਨੂੰ ਲਗਾਤਾਰ ਤੁਹਾਨੂੰ ਜਿਹੜੀ ਅਸੀਂ ਦਿਖਾ ਰਹੇ ਹਾਂ ਇਹ ਤਸਵੀਰਾਂ ਊਂਟਸਰ ਤੋਂ ਜਦੋਂ ਆਪਾਂ ਲੋਹ ਸਿੰਬਲੀ ਨੂੰ ਜਾਂਦੇ ਹਾਂ, ਇਸ ਇਲਾਕੇ ਦੀਆਂ ਨੇ, ਉਸ ਸੜਕ ਦੀਆਂ ਨੇ। ਇੱਥੋਂ ਤੁਸੀਂ ਹਮੇਸ਼ਾ ਜਦੋਂ ਸ਼ੰਭੂ ਬਾਰਡਰ ਬੰਦ ਸੀ ਤਾਂ ਉੱਥੋਂ ਤੁਸੀਂ ਲੰਘਦੇ ਜ਼ਰੂਰ ਹੋਵੋਗੇ ਉਦੋਂ, ਪਰ ਇਸ ਵਕਤ ਜਿਹੜੇ ਹਾਲਾਤ ਬਣੇ ਹੋਏ ਨੇ ਘੱਗਰ ਦਰਿਆ ਦੇ ਵਿੱਚ, ਹੁਣ ਪਾਣੀ ਭਾਵੇਂ ਜ਼ਰੂਰ ਘੱਟ ਚੁੱਕਿਆ, ਰਾਹਤ ਵਾਲੀ ਖਬਰ ਜ਼ਰੂਰ ਹੈ। ਦੇਖੋ, ਫੁੱਟ ਪਾਣੀ ਹੁਣ ਸਵੇਰ ਤੋਂ ਹੁਣ ਇੱਥੇ ਘਟਦਾ ਦਿਖਾਈ ਜ਼ਰੂਰ ਦੇ ਰਿਹਾ, ਪਰ ਕਿਤੇ ਨਾ ਕਿਤੇ ਜੋ ਰੂਪ ਦਿਖਾਣਾ ਸੀ ਘੱਗਰ ਦਰਿਆ ਨੇ, ਜੋ ਰੂਪ ਦਿਖਾਣਾ ਸੀ ਦਰਿਆ ਨੇ, ਉਹ ਦਿਖਾ ਚੁੱਕਾ ਹੈ। ਕਿਉਂਕਿ ਜਿਸ ਤਰ੍ਹਾਂ ਤੁਸੀਂ ਤਸਵੀਰਾਂ ਵੇਖੀਆਂ ਨੇ, ਇਹ ਫਸਲ ਸੀ ਜਿਹੜੀ ਕਈ ਏਕੜ ਉਹ ਡੁੱਬ ਚੁੱਕੀ ਹੈ, ਉਹ ਨੁਕਸਾਨ ਸੀ ਜਿਹੜਾ ਉਹ ਹੋ ਜਾਣਾ, ਕਿਉਂਕਿ ਨਿਸਰੀ ਹੋਈ ਜਦੋਂ ਜਿਹੜੀ ਫਸਲ ਦੇ ਉੱਤੇ ਪਾਣੀ ਇਸ ਤਰ੍ਹਾਂ ਵਹਿ ਜਾਵੇ ਤਾਂ ਇਹ ਹੁਣ ਇੱਥੇ ਕਈ ਗੁਣ ਨੇ, ਜਦ ਦੇਖੀਏ ਕਈ ਢੰਗ ਨੇ ਇੱਥੇ ਤਰੀਕੇ। ਜੇਕਰ ਨੁਕਸਾਨ ਦੀ ਗੱਲ ਕਰ ਲਈ, ਇੱਕ ਤਾਂ ਦੇਖੋ ਜਿਹੜਾ ਨੁਕਸਾਨ ਹੋਇਆ ਉਹ ਤਾਂ ਹੈ ਹੀ ਹੈ, ਪਰ ਹੁਣ ਜਿਹੜੀ ਫਸਲ ਬਚ ਜਾਊਗੀ, ਜਿਸ ਫਸਲ ਦੇ ਵਿੱਚ ਹੁਣ ਕਪੈਨ ਚੱਲਣੀ ਹੈ, ਤਾਂ ਉੱਥੇ ਜਿਹੜੀ ਟਾਇਰਾਂ ਵਾਲੀ ਕਪੈਨ ਹੈ ਉਸ ਦੇ ਨਾਲ ਨਹੀਂ ਵਢਾਈ ਹੋਣੀ ਫਸਲ ਦੀ। ਹੁਣ ਜਿਹੜੀ ਚੈਨ ਵਾਲੀ ਹੋਏਗੀ ਉਹ ਵਢਾ ਵਢਾਵੇਗੀ ਤਾਂ ਉਹ ਦੂਜੇ ਨਾਲੋਂ ਕਈ ਗੁਣਾ ਉਸਦਾ ਰੇਟ ਵੱਧ ਹੁੰਦਾ। ਉੱਥੇ ਵੀ ਕਿਸਾਨ ਨੂੰ ਆਰਥਿਕ ਜਿਹੜੀ ਮਾਰ ਹੈ ਉਹ ਪੈਂਦੀ ਹੈ। ਪਰ ਜਿਸ ਤਰ੍ਹਾਂ ਦੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਵੀ ਲਗਾਤਾਰ ਜਿਹੜੀ ਸਰਕਾਰਾਂ ਦੇ ਵੱਲੋਂ ਇਸ ਮਸਲੇ ਦੇ ਉੱਤੇ ਰਾਜਨੀਤੀ ਕੀਤੀ ਗਈ ਹੈ, ਗੱਲਬਾਤ ਕੀਤੀ ਗਈ ਹੈ, ਪਰ ਹੁਣ ਜੋ ਕੁਝ ਸਾਹਮਣੇ ਤਸਵੀਰਾਂ ਨੇ ਤੁਹਾਨੂੰ ਇੱਕ ਵਾਰੀ ਫਿਰ Puadh TV Punjab ਦੇ ਉੱਤੇ ਦਿਖਾ ਰਹੇ ਹਾਂ। ਅੱਜ ਪ੍ਰਸ਼ਾਸਨ ਦੇ ਨਾਲ ਵੀ ਇਸ ਬਾਬਤ ਗੱਲਬਾਤ ਕਰਨ ਤੋਂ ਬਾਅਦ ਤੁਹਾਨੂੰ ਹੋਰ ਜਿਹੜੀ ਅਪਡੇਟ ਹੈ ਉਹ ਵੀ ਦਿੰਦੇ ਰਹਾਂਗੇ ਕਿ ਗੱਲਬਾਤ ਕੀ ਹੈ। ਕੋਸ਼ਿਸ਼ ਕਰਾਂਗੇ ਕਿ ਜਿਹੜੇ ਐਸਡੀਐਮ ਨੇ ਰਾਜਪੁਰਾ, ਉਹਨਾਂ ਦੇ ਨਾਲ ਵੀ ਗੱਲਬਾਤ ਕਰੀਏ ਕਿ ਹੁਣ ਹਾਲਾਤ ਕੀ ਨੇ, ਕੀ ਕੁਝ ਜਿਹੜੇ ਘੱਗਰ ਨੂੰ ਲੈ ਕੇ ਅਪਡੇਟ ਕੀ ਹੈ, ਉਸ ਬਾਬਤ ਵੀ ਗੱਲਬਾਤ ਜਿਹੜੀ ਆਪਾਂ ਐਸਡੀਐਮ ਸਾਹਿਬ ਦੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਐਸਡੀਐਮ ਸਾਹਿਬ ਵੀ ਕੱਲ੍ਹ ਤੋਂ ਇਸ ਰੂਟ ਦੇ ਉੱਤੇ ਨੇ, ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਉਹਨਾਂ ਦੇ ਵਿੱਚ ਜ਼ਰੂਰ ਵਿਚਰ ਰਹੇ ਨੇ, ਪਰ ਉਹਨਾਂ ਨੂੰ ਹਲੇ ਵੀ ਆਪਾਂ ਇਸ ਬਾਬਤ ਜਿਹੜੀ ਗੱਲਬਾਤ ਹੈ ਉਹ ਉਹਨਾਂ ਦੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਵਕਤ ਮੌਜੂਦਾ ਸਥਿਤੀ ਕੀ ਹੈ।